ਦੋ ਹਜ਼ਾਰ ਪੱਚੀ ਦੇ ਅਕੋਰਡਿੰਗ ਵਿਦੇਸ਼ਾਂ ਦੀ ਜੇਲ੍ਹਾਂ ਵਿੱਚ ਅੱਜ ਭਾਰਤੀਆਂ ਦੀ ਗਿਣਤੀ ਜਿਹੜੀ ਹੈ ਦਸ ਹਜ਼ਾਰ ਇੱਕ ਸੌ ਬਵੰਜਾ ਹੋ ਚੁੱਕੀ ਹੈ। ਤੇ ਤੁਹਾਨੂੰ ਦੱਸ ਦਈਏ ਬਈ, ministryofexternalaffairs ਦੇ ਡਾਟੇ ਦੇ ਅਨੁਸਾਰ ਜਿਹੜੇ ਹੈ ਵਿਦੇਸ਼ਾਂ ਦੀ ਜੇਲ੍ਹਾਂ ਵਿੱਚ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਸਾਡੇ ਜਿਹੜੇ ਭਾਰਤੀ ਨਾਗਰਿਕ ਬਾਈ ਜੇਲ੍ਹਾਂ ਦੇ ਵਿੱਚ ਬੰਦ ਪਏ ਆ ਤੇ ਉਹਨਾਂ ਦੀ ਗਿਣਤੀ ਜਿਹੜੀ ਹੈ ਦਸ ਹਜ਼ਾਰ ਦੋ ਸੌ ਇਕਵੰਜਾ ਹੈ। ਤੇ ਤੁਹਾਨੂੰ ਦੱਸ ਦਈਏ ਬਾਈ, ਇਹ ਉਹ ਡਾਟਾ ਹੈ ਜਿਹੜਾ ਕਿ ਇਹਨਾਂ ਦੇ ਕੋਲ ਕੇਸ ਆਏ ਹੈ, ਬਟ ਇਹ ਜਿਹੜਾ ਡਾਟਾ ਇਹਦੇ ਨਾਲੋਂ ਵੱਧ ਹੋ ਸਕਦਾ ਹੈ, ਕਿਉਂਕਿ ਕੁਛ ਇੱਦਾਂ ਦੇ ਕੇਸ ਹੈ ਜਿਹੜੇ ਕਿ ਆਪਣੇ ਇੰਡੀਆ ਦੇ ministryofexternalaffairs ਕੋਲ ਪੁੱਜੇ ਹੀ ਨਹੀਂ। ਤੇ ਤੁਹਾਨੂੰ ਦੱਸ ਦਈਏ ਬਾਈ, ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੇ ਜੇਲ੍ਹਾਂ ਵਿੱਚ ਆਪਣੇ ਆਪਣੇ ਭਾਰਤੀ ਜਿਹੜੇ ਬੰਦ ਹੈ, ਉਹਨਾਂ ਵਿੱਚੋਂ ਹੈਗਾ ਬਾਈ U A E, Saudi Arabia, Nepal, Malaysia, ਠੀਕ ਹੈ, ਤੇ ਚਾਈਨਾ। ਤੇ ਇਸ ਤੋਂ ਇਲਾਵਾ ਯੂਰਪ ਦੀਆਂ ਵੀ ਕੁਝ ਕੰਟਰੀਆਂ ਇੱਦਾਂ ਦੀਆਂ ਜਿੱਥੇ ਸਾਡੇ indian ਭਾਰਤੀ ਬੰਦੇ ਜਿਹੜੇ ਕਿ ਅਜੇ ਜੇਲ੍ਹਾਂ ਵਿੱਚ ਬੰਦ ਪਏ ਹਨ ਤੇ ਆਪਣੇ ਛੁੱਟਣ ਦਾ ਜਿਹੜਾ ਇੰਤਜ਼ਾਰ ਕਰ ਰਹੇ ਆ। ਤਾਂ ਤੁਹਾਨੂੰ ਦੱਸ ਦਈਏ ਬਾਈ, ਇਹਨਾਂ ਦਾ ਰੀਜਨ ਕੀ ਹੈ। ਦੇਖੋ, ਅਰਬ ਕੰਟਰੀਆਂ ਦੇ ਵਿੱਚ ਤਾਂ ਚਲੋ ਜਿਹੜੇ ਆਪਣੇ ਨਾਗਰਿਕ, ਜਿਹੜੇ ਆਪਣੇ ਦੇਸ਼ ਦੇ ਨਾਗਰਿਕ ਜਿਹੜੇ ਜੇਲ੍ਹਾਂ ਵਿੱਚ ਬੰਦ ਆ, ਉਹ ਕਿਸੇ ਨਾ ਕਿਸੇ ਕ੍ਰਿਮੀਨਲ ਸ਼ਾਇਦ ਉਹਦੇ ਵਿੱਚ ਐਕਟੀਵਿਟੀ ਦੇ ਵਿੱਚ ਇਨਵੋਲਵ ਹੋ ਗਏ ਹੋਣੇ ਜਾਂ ਫਿਰ ਉਹਨਾਂ ਨੇ ਛੋਟਾ ਮੋਟਾ ਕੋਈ ਕ੍ਰਾਈਮ ਕੀਤਾ ਹੋਣਾ, ਤਾਂ ਉਹ ਜਾ ਕੇ ਜੇਲ੍ਹਾਂ ਵਿੱਚ ਬੰਦ ਹੋ ਗਏ। ਬਟ ਕਈ ਯੂਰਪ ਜਿਹੜੀਆਂ ਇਹ ਕੰਟਰੀਆਂ, ਮਲੇਸ਼ੀਆ ਵਗੈਰਾ, ਯੂਰਪ ਵਗੈਰਾ, ਇਹਨਾਂ ਵਿੱਚ ਜ਼ਿਆਦਾਤਰ ਜਿਹੜੇ ਆਪਣੇ ਜਿਹੜੇ ਬੰਦੇ ਜਿਹੜੇ ਆ ਉੱਥੇ ਜੇਲ੍ਹਾਂ ਵਿੱਚ ਬੰਦ ਆ, ਉਹਨਾਂ ਵਿੱਚੋਂ ਅੱਸੀ ਪਰਸੈਂਟ ਬੰਦੇ ਇੱਦਾਂ ਦੇ ਆ ਜਿਹੜੇ ਕਿ ਇਲੀਗਲ ਤਰੀਕੇ ਨਾਲ ਜਿਹੜੇ ਉਹਨਾਂ ਕੰਟਰੀਆਂ ਦੇ ਵਿੱਚ ਦਾਖਲ ਹੋਏ ਜਾਂ ਇਲੀਗਲ ਤਰੀਕੇ ਨਾਲ ਕੰਮ ਕਰਦੇ ਫੜੇ ਗਏ, ਤਾਂ ਇਹ ਜਿਹੜੇ ਕਿ ਉਹਨਾਂ ਜੇਲ੍ਹਾਂ ਵਿੱਚ ਬੰਦ ਹੈ, ਠੀਕ ਹੈ। ਸੋ ਆਪਣਾ ਸਾਰੇ ਇਹਨਾਂ ਵਿੱਚੋਂ ਜ਼ਿਆਦਾਤਰ ਜਿਹੜੀ ਗਿਣਤੀ ਹੈ ਬਾਈ ਪੰਜਾਬੀਆਂ ਦੀ ਹੈ, ਠੀਕ ਹੈ ਜੀ, ਕਿਉਂਕਿ ਆਪਣੇ ਪੰਜਾਬੀ ਜਿਹੜੇ ਆ ਜ਼ਿਆਦਾਤਰ ਬਾਈ ਬਾਹਰਲੀ ਕੰਟਰੀ 'ਚ ਵੀ ਚੱਲ ਜਾਓ, ਤੁਹਾਨੂੰ ਜ਼ਿਆਦਾਤਰ ਆਪਣੇ ਪੰਜਾਬ ਦੇ ਹੀ ਬੰਦੇ ਮਿਲਣਗੇ। ਤਾਂ ਇਹ ਮਲੇਸ਼ੀਆ ਵਰਗੀਆਂ ਕੰਟਰੀ ਹੈ, ਯੂਰਪ ਦੀਆਂ ਹੋਰ ਕੰਟਰੀਆਂ ਜਿੱਥੇ ਕਿ ਤੁਸੀਂ ਇਲੀਗਲ ਤਰੀਕੇ ਨਾਲ ਜਾਂਦੇ ਹੋ, ਤਾਂ ਬਾਈ ਇਸ ਗੱਲ ਦਾ ਧਿਆਨ ਰੱਖੋ ਵੀ ਜਦ ਵੀ ਤੁਸੀਂ ਇੱਥੋਂ ਅਪਲਾਈ ਕਰਦੇ ਹੋ ਤਾਂ ਬਾਈ ਸਾਡਾ ਮਕਸਦ ਇਹ ਬਣਦਾ ਵੀ ਕਿਸ ਏਜੰਟ ਕੋਲ ਅਸੀਂ ਅਪਲਾਈ ਕਰ ਰਹੇ ਹਾਂ ਤੇ ਉਹਦਾ ਅਸੀਂ ਜਿਹੜਾ ਲਾਇਸੈਂਸ ਨੰਬਰ ਵਗੈਰਾ ਪੂਰੀ ਤਰ੍ਹਾਂ ਵੈਰੀਫਾਈ ਕਰੀਏ, ਤਾਂ ਤਾਂ ਜੋ ਸਾਡਾ ਪਿੱਛੋਂ ਪਰਿਵਾਰ ਆ ਬਾਈ ਤੰਗ ਨਾ ਹੋਵੇ ਤੇ ਤਰਲੇ ਮਿੰਨਤਾਂ ਨਾ ਕਰਨੀਆਂ ਪੈਣ ਉਹਨਾਂ ਨੂੰ। ਤਾਂ ਤੁਸੀਂ ਅੱਜ ਦੇਖ ਸਕਦੇ ਹੋ ਬਾਈ, ਇਹ ਗਿਣਤੀ ਬਾਈ ਜਿਹੜੀ ਤੁਹਾਨੂੰ ਦੱਸੀ ਹੈ ਮੈਂ, ਇਹ ਬਾਈ ਇਸ ਤੋਂ ਡਬਲ ਤੋਂ ਟ੍ਰਿਪਲ ਹੋ ਸਕਦੀ ਹੈ। ਜੇ ਯੂਰਪ ਦੀ ਗੱਲ ਕਰੀ ਤਾਂ ਯੂਰਪ ਦੀ ਜੇਲ੍ਹਾਂ ਵਿੱਚ ਇੰਨਾ ਕੁ ਬੰਦਾ ਤਾਂ ਆਲਰੇਡੀ ਯੂਰਪ ਦੀ ਜੇਲ੍ਹਾਂ 'ਚ ਬੰਦ ਪਿਆ, ਜਿਹੜੇ ਇਹਨਾਂ ਨੇ ਡਾਟਾ ਸ਼ੋਅ ਕੀਤਾ ਹੈ। ਸੋ ਸੋ ਇਸ ਲਈ ਸਭ ਨੂੰ ਰਿਕੁਐਸਟ ਹੈ ਬਾਈ, ਜਿਹੜੇ ਤੁਸੀਂ ਬਾਹਰ ਜਾਣਾ ਵੀ ਹੈ ਤਾਂ ਠੀਕ ਹੈ, ਵਧੀਆ ਗੱਲ ਆ, ਬਾਹਰ ਜਾਓ, ਆਪਣੇ ਚੰਗੇ ਭਵਿੱਖ ਲਈ ਅਸੀਂ ਬਾਹਰ ਜਾਣਾ ਵੀ ਚਾਹੀਦਾ ਹੈ ਨਾ। ਬਟ ਫਿਰ ਵੀ ਅਸੀਂ ਜੇ ਕਿਸੇ ਕਿਸ ਥਰੂ ਜਾ ਰਹੇ ਹਾਂ ਤੇ ਕਿਹੜੇ ਏਜੰਟ ਥਰੂ ਜਾ ਰਹੇ ਹਾਂ, ਇਸ ਚੀਜ਼ ਦਾ ਖਾਸ ਧਿਆਨ ਰੱਖੋ, ਤਾਂ ਜੋ ਤੁਸੀਂ ਵੀ ਅੱਗੇ ਜਾ ਕੇ ਇੱਦਾਂ ਦੀ ਕਿਤੇ ਸ਼ਿਕਾਰ ਨਾ ਹੋ ਜਾਓ, ਤਾਂ ਵੀ ਤੁਹਾਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਰਹਿਣਾ ਪਵੇ।